ਅੱਜ ਦੀ ਵੀਡੀਓ ਬਣਾਉਣ ਲੱਗਿਆਂ ਬੜਾ ਮੱਛਰ ਲੜਿਆ, ਬੜੀ ਮਿਹਨਤ ਲੱਗੀ, ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ ਭਰਾ ਬਣ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਗੋਪੀ ਆ, ਮੈਂ ਮਲੇਸ਼ੀਆ ਰਹਿਣਾ। ਸੋ ਬੜੇ ਭਰਾ ਪੁੱਛਦੇ ਪਏ ਸੀ ਮਲੇਸ਼ੀਆ ਦਾ ਵੀਜ਼ਾ ਤੁਹਾਨੂੰ ਕਿਵੇਂ ਮਿਲਿਆ। ਸੋ ਮਲੇਸ਼ੀਆ ਦਾ ਵੀਜ਼ਾ ਵੀਰੇ ਕੋਈ ਬੜਾ ਔਖਾ ਨਹੀਂ ਹੈ, ਠੀਕ ਹੈ, ਬੜਾ ਸੌਖਾ ਮਿਲ ਜਾਂਦਾ। ਮੈਂ ਤੇ ਵੈਸੇ ਉੱਦਾਂ ਟੂਰਿਸਟ ਵੀਜ਼ੇ ਤੇ ਆਇਆ ਇੱਥੇ, ਤੁਹਾਨੂੰ ਜਿਹੜੀ ਗੱਲ ਦੱਸਾਂ, ਠੀਕ ਹੈ। ਹੁਣ ਉਹਦਾ ਇੱਕ ਨੰਬਰ 'ਚ ਹੋ ਗਏ। ਇਹਦੇ ਪਿੱਛੇ ਬੜੀ ਲੰਬੀ ਕਹਾਣੀ ਆ। ਸੋ ਕਹਾਣੀ ਆਪਣੀ ਇੱਦਾਂ ਸਟਾਰਟ ਹੋਈ ਕਿ ਯਾਨੀ ਕਿ 2016 'ਚ ਆਪਾਂ ਆਪਦੀ ਪੜ੍ਹਾਈ ਪੜੂਈ ਪੂਰੀ ਕਰ ਲਈ, ਜ਼ਿਆਦਾ ਪੜ੍ਹਿਆ ਨਹੀਂ ਮੈਂ, ਯਾਨੀ ਕਿ 10ਵੀਂ ਤੱਕ ਹੀ ਪੜ੍ਹਿਆ। ਸੋ 2016 'ਚ ਯਾਨੀ ਕਿ ਆਪਾਂ 10ਵੀਂ ਦੇ ਪੇਪਰ ਦੇ ਤੇ ਸੀ ਮਾਰਚ 'ਚ, ਠੀਕ ਹੈ। ਉਸ ਤੋਂ ਬਾਅਦ ਯਾਨੀ ਕਿ ਨਾ ਮੇਰੇ ਡੈਡੀ ਦੀ ਤਬੀਅਤ ਥੋੜ੍ਹੀ ਖਰਾਬ ਹੋ ਗਈ, ਮੇਰੇ ਡੈਡੀ ਨਹੀਂ ਥੋੜ੍ਹੇ ਬਿਮਾਰ ਹੋ ਗਏ 2016 'ਚ ਅਪ੍ਰੈਲ ਮਾਰਚ 'ਚ, ਠੀਕ ਹੈ। ਉਸ ਤੋਂ ਬਾਅਦ ਯਾਨੀ ਕਿ ਅਗਾਂਹ ਫਿਰ ਐਡਮਿਸ਼ਨ ਕਰਾਈ ਨਹੀਂ, ਮਾਰਚ 'ਚ ਮੈਂ ਪੇਪਰ ਦਿੱਤੇ, ਉਸ ਤੋਂ ਬਾਅਦ ਫਿਰ ਅਗਾਂਹ ਆਪਣੀ ਐਡਮਿਸ਼ਨ ਹੋਈ ਨਹੀਂ। ਸੋ ਉਸ ਤੋਂ ਬਾਅਦ ਆਪਾਂ ਚਲੋ ਦਿਹਾੜੀ ਧੱਪਾ ਕਰਨਾ ਸ਼ੁਰੂ ਕਰਤਾ, ਕਿਉਂਕਿ ਡੈਡੀ ਆਪਣੇ ਨਹੀਂ ਚਲੋ ਬਿਮਾਰ ਹੋ ਗਏ ਸੀ, ਸੋ ਘਰ ਦਾ ਖਰਚਾ ਤੇ ਹੋਰ ਕਿੱਦਾਂ ਚੱਲਣਾ ਸੀ, ਠੀਕ ਹੈ। ਤੇ ਨਾ ਆਪਣੇ ਕੋਲ ਕੋਈ ਜ਼ਮੀਨ ਜਾਇਦਾਦ ਸੀ, ਸੋ ਜਿਹਦੇ ਸਿਰ 'ਤੇ ਆਪਾਂ ਆਪਦੀ ਰੋਟੀ ਪਾਣੀ ਖਾ ਸਕਦੇ ਹਾਂ। ਸੋ ਚਲੋ 2016 'ਚ ਆਪਾਂ ਦਿਹਾੜੀ ਧੱਪਾ ਕਰਨਾ ਸ਼ੁਰੂ ਕਰਤਾ। ਉਦੋਂ ਤੱਕ ਆਪਣਾ ਕੋਈ ਵੀ ਪਲਾਨ ਨਹੀਂ ਸੀ ਯਾਨੀ ਕਿ ਬਾਹਰ ਜਾਣ ਦਾ। ਉਦੋਂ ਆਪਾਂ ਇਹ ਸੋਚਿਆ ਸੀ ਚਲੋ ਇੰਡੀਅਨ ਆਰਮੀ ਜਾਣਾ, ਠੀਕ। ਉਸ ਦੇ ਵਾਸਤੇ ਆਪਾਂ ਚਲੋ 2016 'ਚ ਬੜੀ ਯਾਨੀ ਕਿ ਦੌੜ ਦੂੜ ਲਾਇਆ ਕਰਨੀ, ਦਿਹਾੜੀ ਵੀ ਜਾਇਆ ਕਰਨਾ, ਠੀਕ ਹੈ, ਤੜਕੇ ਦੌੜਨ ਜਾਇਆ ਕਰਨਾ, ਬਾਅਦ ਮਤਲਬ ਕਿ ਸਾਰਾ ਦਿਨ ਕੰਮ ਕਰਨਾ, ਸ਼ਾਮਾਂ ਨੂੰ ਵੀ ਦੌੜ ਲਾਇਆ ਕਰਨੀ। ਸੋ ਬੜੀ ਮਿਹਨਤ ਕੀਤੀ ਉਹਦੇ ਵਾਸਤੇ ਵੀ। ਚਲੋ ਬਾਅਦ ਫਿਰ 2017 'ਚ ਜਦੋਂ ਮਤਲਬ ਕਿ ਭਰਤੀ ਆਈ ਨਾ, ਉਨੇ ਚਿਰ ਤੱਕ ਮੇਰੀ ਉਮਰ ਪੂਰੀ ਹੋ ਗਈ ਸੀ। ਚਲੋ ਜੀ ਆਪਣੇ ਜਿੰਨੇ ਜੋ ਸਰਟੀਫਿਕੇਟ ਚਾਹੀਦੇ ਹੁੰਦੇ, ਜਾਤੀ ਸਰਟੀਫਿਕੇਟ, ਸੋ ਹੋਰ ਰੂਰਲ ਏਰੀਆ, ਹੋਰ ਵੀ ਜਿੰਨੇ ਸਰਟੀਫਿਕੇਟ ਚਾਹੀਦੇ ਹੁੰਦੇ, ਉਸ ਤੋਂ ਬਾਅਦ ਆਪਾਂ ਚਲੋ ਬਣਵਾਏ ਮੁਸ਼ਕਿਲ ਨਾਲ ਦਿਹਾੜੀਆਂ ਮਾਰ ਮਾਰ ਕੇ। ਤੇ ਉਸ ਤੋਂ ਬਾਅਦ ਆਪਾਂ ਗਏ ਭਰਤੀ ਵੇਖਣ, ਠੀਕ ਹੈ, 2017 ਦੇ ਵਿੱਚ I guess, ਠੀਕ ਹੈ। 2017 'ਚ, ਹਾਂਜੀ, 11ਵੇਂ ਮਹੀਨੇ ਸ਼ਾਇਦ, 10ਵੀਂ 11ਵੇਂ ਮਹੀਨੇ ਇੱਦਾਂ ਹੀ ਸੀ, ਠੀਕ ਹੈ। ਤੇ ਨਾਲ ਹੀ ਨਾਲ ਨਾ ਉਦੋਂ ਮੇਰੀ ਉਮਰ 17.5 ਸਾਲ ਹੋ ਗਈ, ਠੀਕ ਹੈ। ਤੇ ਨਾਲ ਉਦੋਂ ਯਾਨੀ ਕਿ ਪਿੰਡਾਂ 'ਚ ਆਉਂਦੇ ਹੁੰਦੇ ਸੀ, ਹੁਣ ਪਤਾ ਨਹੀਂ ਆਉਂਦੇ ਕਿ ਨਹੀਂ, ਯਾਨੀ ਕਿ ਲੋਨ ਦੇਣ ਆਉਂਦੇ ਹੁੰਦੇ ਸੀ ਬੰਦੇ। ਸੋ ਜਿੱਦਾਂ ਮੰਨ ਲਓ ਕਿ ਸਕੀਮਾਂ ਹੁੰਦੀਆਂ ਸੀ ਇੱਦਾਂ, ਮਤਲਬ ਕਿ ਲੋਨ ਦੇਣਗੇ ਤੁਸੀਂ, ਇੱਦਾਂ ਕਿਸ਼ਤਾਂ ਦੇਣੀਆਂ, ਜੋ ਜਿੱਦਾਂ ਵੀ, ਮੈਨੂੰ ਬਾਕੀ ਪੂਰਾ ਪ੍ਰੋਸੈਸ ਨਹੀਂ ਪਤਾ, ਠੀਕ ਹੈ। ਉੱਥੇ ਮੇਰੀ ਮੰਮੀ ਨਹੀਂ ਜਾਂਦੇ ਹੁੰਦੇ ਸੀ। ਸੋ ਉਹ ਜਿਹੜੇ ਬੰਦੇ ਲੋਨ ਦੇਣ ਆਉਂਦੇ, ਉਹ ਕਹਿੰਦੇ ਸੀ ਕਿ ਅਸੀਂ ਲੋਕ ਮਤਲਬ ਕਿ ਬਾਹਰ ਵੀ ਘਲਾ ਸਕਦੇ ਹਾਂ, ਠੀਕ ਹੈ। ਸੋ ਉਦੋਂ ਉਹਨਾਂ ਨੂੰ ਕਿਹਾ, ਕਹਿੰਦੇ ਜੇ ਤੁਸੀਂ ਦੁਬਈ ਜਾਣਾ ਚਾਹੁੰਦੇ ਹੋ, ਦੁਬਈ ਘਲਾ ਦੇਣਗੇ। ਸੋ ਉਦੋਂ ਆਪਾਂ ਚਲੋ ਸੋਚਿਆ ਕਿ ਚੱਲ ਆਪਾਂ ਦੁਬਈ ਜਾ ਵੜਾਂਗੇ, ਵੀ ਚੱਲ ਇੰਡੀਅਨ ਆਰਮੀ ਦਾ ਜੇ ਆਪਣਾ ਨਹੀਂ ਸੂਤਰ ਹੈ, ਠੀਕ ਹੈ। ਸੋ ਨਾਲ ਆਪਾਂ ਤਿਆਰੀ ਵੀ ਕਰਦੇ ਪਏ ਹਾਂ, ਨਾਲ ਆਪਾਂ ਚਲੋ ਫਿਰ ਬਾਅਦ 'ਚ ਪਾਸਪੋਰਟ ਵੀ ਬਣਵਾ ਲਿਆ, ਠੀਕ ਹੈ। ਜਦੋਂ ਮੈਂ ਪਾਸਪੋਰਟ ਬਣਾਇਆ ਉਦੋਂ ਮੇਰੀ ਉਮਰ 18 ਸਾਲ ਨਹੀਂ ਸੀ। ਸੋ ਉਦੋਂ ਮੇਰੇ ਮੰਮੀ ਡੈਡੀ ਨੂੰ ਮੈਨੂੰ ਨਾਲ ਲੈ ਕੇ ਜਾਣਾ ਪਿਆ, ਠੀਕ ਹੈ। ਉਸ ਤੋਂ ਬਾਅਦ ਆਪਣਾ ਪਾਸਪੋਰਟ ਵੀ ਬਣ ਗਿਆ, ਬਾਅਦ ਤਿਆਰੀ ਵੀ ਆਪਾਂ ਸ਼ੁਰੂ ਕੀਤੀ। ਤੇ ਨਾਲ ਜਦੋਂ ਫਿਰ ਆਪਾਂ ਭਰਤੀ ਦੇਖੀ, ਦੌੜ ਦੂੜ ਆਪਾਂ ਕੱਢ ਛੱਡੀ। ਉਸ ਤੋਂ ਬਾਅਦ ਯਾਨੀ ਕਿ ਆਪਣੀ ਹਾਈਟ ਥੋੜ੍ਹੀ ਜਿਹੀ ਘੱਟ ਰਹਿ ਗਈ। ਮੇਰੀ ਹਾਈਟ ਹੈਗੀ ਹੈ 5'7", ਸੋ ਯਾਨੀ ਕਿ 5'7 ਤੇ 6 ਦੇ ਵਿੱਚ ਵਿੱਚ, ਥੋੜ੍ਹੀ ਜਿਹੀ 5'7 ਮੈਨੂੰ ਲੱਗਦਾ ਸ਼ਾਇਦ ਘੱਟ ਆ, ਠੀਕ ਹੈ। ਬਾਕੀ ਆਪਾਂ ਨੂੰ ਨਹੀਂ ਪੂਰਾ ਪਤਾ।
ਸੋ ਇਸੇ ਕਰਕੇ ਨਾ ਵੀਰੇ ਆਪਣੀ ਹਾਈਟ ਘੱਟ ਰਹਿ ਗਈ, ਠੀਕ ਹੈ, ਉਹਦੇ ਵਿੱਚੋਂ ਆਪਾਂ ਨਿਕਲ ਗਏ, ਠੀਕ ਹੈ, ਬਾਹਰ। ਸੋ ਚਲੋ ਇਹ ਗੱਲ ਹੋ ਗਈ ਆਪਣੀ। ਤੇ ਉਸ ਤੋਂ ਬਾਅਦ ਫਿਰ ਆਪਣਾ ਮਲੇਸ਼ੀਆ ਆਉਣ ਦਾ ਇੱਦਾਂ ਸਬੱਬ ਬਣਿਆ ਕਿ ਅਸੀਂ ਜਿਹੜੇ ਜ਼ਿਮੀਂਦਾਰਾਂ ਦੇ ਮਤਲਬ ਕਿ ਪਿੰਡ, ਸਾਡੇ ਪਿੰਡ ਯਾਨੀ ਕਿ ਜਿਹੜੇ ਜ਼ਿਮੀਂਦਾਰਾਂ ਦੇ ਆਪਾਂ ਕੰਮ ਕੁੰਮ ਜਾਈਦਾ ਸੀ, ਠੀਕ ਹੈ। ਸੋ ਉਹਨਾਂ ਦੇ ਮੁੰਡੇ ਦਾ ਯਾਨੀ ਕਿ ਲਿੰਕ ਹੀ ਕੋਈ, ਯਾਨੀ ਕਿ ਪੱਟੀ ਸ਼ਹਿਰ ਦੇ ਵਿੱਚ ਯਾਨੀ ਕਿ ਕੋਈ ਏਜੰਟ ਸੀ, ਠੀਕ ਹੈ। ਸੋ ਉਹ ਯਾਨੀ ਕਿ ਲੋਕਾਂ ਨੂੰ ਬਾਹਰ ਬੂਰ ਘੱਲਦੇ ਸੀ। ਬਾਅਦ ਫਿਰ ਉਹਨਾਂ ਨਾਲ ਯਾਨੀ ਕਿ ਆਪਾਂ ਜ਼ਿਮੀਂਦਾਰਾਂ ਨਾਲ ਗੱਲ ਕੀਤੀ, ਉਹਨਾਂ ਅਗਾਂਹ ਫਿਰ ਏਜੰਟ ਨਾਲ ਗੱਲ ਕੀਤੀ। ਸੋ ਉਹਨਾਂ ਆਪਾਂ ਨੂੰ ਦੱਸਿਆ ਕਿ ਮੇਰਾ ਵੀਰ ਇੱਦਾਂ ਇੱਦਾਂ ਤੁਸੀਂ ਜਾ ਸਕਦੇ, ਠੀਕ ਹੈ। ਸੋ ਉਦੋਂ ਬਾਅਦ ਫਿਰ 2018 'ਚ ਉਹਨਾਂ ਯਾਨੀ ਕਿ ਘੱਲਤਾ, ਠੀਕ ਹੈ, ਆਪਾਂ ਨੂੰ 2018 'ਚ 12ਵੇਂ ਮਹੀਨੇ ਉਹਨਾਂ ਆਪਾਂ ਨੂੰ ਮਲੇਸ਼ੀਆ ਘੱਲਤਾ। ਉਦੋਂ ਉਹਨਾਂ ਘੱਲਿਆ ਟੂਰਿਸਟ ਵੀਜ਼ੇ 'ਤੇ। ਉਦੋਂ ਆਪਣੇ ਪੈਸੇ ਲੱਗੇ ਸੀ 80 ਕਿ 85,000, ਹਾਂਜੀ ਇੱਦਾਂ ਸ਼ਾਇਦ ਲੱਗਾ ਸੀ, ਠੀਕ ਹੈ। ਹਾਂਜੀ, 85,000 ਰੁਪਈਆ ਲੱਗਾ ਸੀ, ਠੀਕ ਹੈ, 2018 'ਚ 2 ਨੰਬਰ ਦਾ ਟੂਰਿਸਟ ਵੀਜ਼ੇ 'ਤੇ ਹੀ, ਠੀਕ ਹੈ। ਉਹ ਕਹਿੰਦੇ ਸੀ ਜੇ ਮਤਲਬ ਕਿ ਤੁਸੀਂ ਖੁਦ ਕੰਮ ਲੱਭ ਲਓਗੇ ਫਿਰ 75,000, ਜੇ ਉਹ ਆਪਾਂ ਨੂੰ ਕੰਮ 'ਤੇ ਲਵਾਉਣਗੇ ਫਿਰ 85,000 ਰੁਪਈਆ ਯਾਨੀ ਕਿ ਲੱਗੂਗਾ। ਫਿਰ ਚਲੋ ਆਪਾਂ ਕਿਹਾ ਸਾਨੂੰ ਦੀ ਕੋਈ ਜਾਣ ਪਛਾਣ ਨਹੀਂ ਹੈਗੀ। ਸੋ ਉਹਨਾਂ ਵੀਰੇ ਆਪਾਂ ਨੂੰ ਇੱਥੇ ਕੰਮ 'ਤੇ ਲਵਾਇਆ, ਠੀਕ ਹੈ। ਪਹਿਲਾਂ 2018 'ਚ ਮੈਂ ਆਇਆ, ਉਹਨਾਂ ਮੈਨੂੰ ਕੰਮ 'ਤੇ ਲਵਾਤਾ। ਉਹਨਾਂ ਮੈਨੂੰ ਇਹ ਕੰਮ 'ਤੇ ਲਵਾਇਆ ਕਿ ਯਾਨੀ ਕਿ ਉਦੋਂ ਹੈਗਾ ਸੀ ਕੰਮ ਡੰਗਰਾਂ ਦਾ, ਗਾਵਾਂ ਦੇ ਫਾਰਮ 'ਚ ਲਵਾਤਾ, ਠੀਕ ਹੈ। ਉੱਥੇ ਬੰਦਾ ਕੋਈ ਵੀ ਪੰਜਾਬੀ ਨਹੀਂ ਹੈਗਾ, ਸੋ ਸਾਰੇ ਤਾਮਿਲ ਸੀਗੇ, ਠੀਕ ਹੈ, ਇੰਡੀਅਨ ਆਪਣੇ ਸਾਊਥ ਇੰਡੀਅਨ ਸੀ। ਸੋ ਉਹਨਾਂ ਵਿਚਾਰਿਆਂ ਨੂੰ ਹਿੰਦੀ ਹੁੰਦੀ ਵੀ ਨਹੀਂ ਆਉਂਦੀ ਤੇ ਨਾ ਵੀਰੇ ਆਪਾਂ ਨੂੰ ਅੰਗਰੇਜ਼ੀ ਆਵੇ, ਨਾ ਇੱਧਰ ਦੀ ਭਾਸ਼ਾ ਮਲਈ ਆਵੇ। ਸੋ ਨਾ ਮਤਲਬ ਕਿ ਬੜਾ ਮੁਸ਼ਕਿਲ ਕਿ ਗੁਰੂਆ ਉਹਨਾਂ ਨਾਲ ਗੱਲਬਾਤ ਕਰਨੀ ਵੀ ਬੜੀ ਜ਼ਿਆਦਾ ਮੁਸ਼ਕਿਲ ਕਿ। ਸੋ ਚਲੋ ਔਖਾ ਸੌਖਾ ਆਪਾਂ ਉੱਥੇ ਟਾਈਮ ਕੱਢਿਆ। ਉਸ ਤੋਂ ਬਾਅਦ ਯਾਨੀ ਕਿ ਹਫ਼ਤਾ ਹੀ ਇੱਕ ਮਸਾਂ ਬੜੀ ਮੁਸ਼ਕਿਲ ਨਾਲ ਨਿਕਲਿਆ, ਕਿਉਂਕਿ ਆਪਾਂ ਪਿੰਡ ਹੋਰ ਸੋਚ ਕੇ ਆਏ ਹਾਂ, ਇੱਥੇ ਯਾਨੀ ਕਿ ਹੁਣ ਤੇ ਆਹ ਤੁਸੀਂ ਦੇਖ ਸਕਦੇ ਹੋ ਜੰਗਲ ਹੀ ਹੈ, ਠੀਕ ਹੈ। ਹੁਣ ਆਪਾਂ ਜੰਗਲ 'ਚ ਰਹਿ ਲਈਏ ਕੋਈ ਗੱਲ ਨਹੀਂ, ਉਦੋਂ ਨਵੇਂ ਨਵੇਂ ਆਏ ਉਦੋਂ ਹੋਰ ਤਰ੍ਹਾਂ ਲੱਗਦਾ ਸੀਗੇ, ਠੀਕ ਹੈ। ਉਦੋਂ ਚਲੋ ਫਿਰ ਆਪਾਂ ਮਨ ਨੂੰ ਸਮਝਾਇਆ, 2-4 ਦਿਨ ਲਾਏ, ਬਾਅਦ 'ਚ ਬੜਾ ਮੁਸ਼ਕਿਲ ਹੋ ਗਿਆ, ਠੀਕ ਹੈ, ਕਿਉਂਕਿ ਨਾ ਉੱਥੇ ਵੀਰੇ ਰੋਟੀ ਉਹ ਚੌਲ ਹੀ ਖਾਂਦੇ ਹੁੰਦੇ ਸੀ ਉਦੋਂ, ਚੌਲਾਂ ਦੀ ਆਦਤ ਨਹੀਂ, ਹੁਣ ਤੇ ਭਾਵੇਂ ਖਾਈ ਜਾਈਏ, ਠੀਕ ਹੈ। ਸੋ ਕਿਉਂਕਿ ਪਿੰਡੋਂ ਤਾਂ ਆਪਾਂ ਰੋਟੀ ਆਪਾਂ ਨਹੀਂ ਖਾਂਦੇ ਆਏ ਹਾਂ। ਸੋ ਉਸ ਤੋਂ ਬਾਅਦ ਚਲੋ ਬਾਅਦ 'ਚ ਆਪਾਂ ਆਪਣੇ ਏਜੰਟ ਨੂੰ ਦੱਸਿਆ ਕਿ ਇੱਦਾਂ ਇੱਦਾਂ ਗੱਲਬਾਤ ਏ ਤੇ ਮਤਲਬ ਕਿ ਨਹੀਂ ਦਿਲ ਕਰਦਾ ਯਾਰ ਕੰਮ ਕਰਨ ਨੂੰ, ਮਤਲਬ ਕਿ ਹੋਰ ਕੋਈ ਕੰਮ ਕੁਮ ਲੱਭਦੇ। ਫਿਰ ਵੀ ਉਹਨਾਂ ਨੇ ਆਪਾਂ ਨੂੰ ਡੈਕੋਰੇਸ਼ਨ ਦੇ ਕੰਮ 'ਤੇ ਲਵਾਇਆ, ਯਾਨੀ ਕਿ ਆਪਾਂ ਕਿਸੇ ਦਾ ਯਾਨੀ ਕਿ ਹਾਲ ਡੈਕੋਰੇਟ ਕਰਨੇ, ਮੰਦਰ ਡੈਕੋਰੇਟ ਕਰਨੇ, ਵਿਆਹਾਂ ਸ਼ਾਦੀਆਂ ਦੇ ਜਾਂ ਬਰਥਡੇ ਦੇ ਬੜੇ ਯਾਨੀ ਕਿ ਵੰਨ ਸਵੰਨੀ ਗਏ। ਸੋ ਉੱਥੇ ਉਹਨਾਂ ਲਵਾਤਾ, ਠੀਕ ਏ। ਤੇ ਉਹ ਮਾਲਕ ਹੀ ਭਾਜੀ ਬੜੇ ਗੰਦੇ, ਉਹਨਾਂ ਮਿੱਠੇ ਪਿਆਰੇ ਹੋ ਕੇ ਮੇਰੇ ਤੋਂ ਪਾਸਪੋਰਟ ਲੈ ਲਿਆ। ਉਹਨਾਂ ਤਨਖਾਹ ਵੀ ਨਹੀਂ ਵਧਾਈ ਤੇ ਕੰਮ ਤੇ ਹੱਦੋਂ ਹੀ ਜ਼ਿਆਦਾ ਕਿ ਸਵੇਰੇ ਤੜਕੇ 6 ਵਜੇ ਤੋਂ ਲੈ ਕੇ ਰਾਤ ਦੇ 2-2 3-3 ਵਜੇ ਤੱਕ ਅਸੀਂ ਕੰਮ ਕੀਤਾ। ਸਾਰਾ ਮਹੀਨਾ ਕੰਮ ਕਰਨਾ, ਉਹਨਾਂ ਇੱਕ ਛੁੱਟੀ ਵੀ ਨਾ ਦੇਣੀ। ਪਾਸਪੋਰਟ ਆਪਣਾ ਉਹਨਾਂ ਕੋਲ ਫਸਿਆ ਪਿਆ ਸੀ, ਨਾ ਉਹਨਾਂ ਤਨਖਾਹ ਹੀ ਵਧਾਈ। ਮੰਨ ਲਓ 3 ਸਾਲ ਕੰਮ ਕੀਤਾ, 1400 1500 ਜਿਹੜੀ ਤਨਖਾਹ ਲੱਗੀ ਉੱਤੇ ਉਹਨਾਂ ਕੰਮ ਕਰਾ ਛੱਡਿਆ ਗੇ। ਸੋ ਕਿਉਂਕਿ ਆਪਾਂ ਫਸੇ ਪਏ, ਆਪਾਂ ਹੋਰ ਕਿਤੇ ਜਾ ਨਹੀਂ ਸਕਦੇ। ਸੋ ਬੜੀ ਮੁਸ਼ਕਿਲ ਨਾਲ ਚਲੋ ਉਹਨਾਂ ਤੋਂ ਵੀ ਆਪਾਂ ਪਾਸਪੋਰਟ ਕਢਵਾਇਆ, ਠੀਕ ਹੈ।
ਉਸ ਤੋਂ ਬਾਅਦ ਫਿਰ ਪਾਸਪੋਰਟ ਕਢਵਾਇਆ, ਬਾਅਦ ਫਿਰ ਮੈਂ ਇੱਥੇ ਆ ਗਿਆ ਜਿੱਥੇ ਮੈਂ ਹੁਣ ਕੰਮ ਕਰਦਾ, ਠੀਕ ਹੈ। ਵੀ ਉਹਦਾ ਏਰੀਆ ਜੰਗਲ 'ਚ ਹੀ ਆ। ਪਹਿਲਾਂ ਆਉਂਦੇ ਆਉਂਦੇ ਇੱਥੇ ਕੰਮ ਔਖਾ ਲੱਗਾ, ਠੀਕ ਹੈ। ਨਵੇਂ ਬੰਦੇ ਨੂੰ ਇੱਥੇ ਕੰਮ ਔਖਾ ਲੱਗ ਸਕਦਾ, ਪਰ ਮੈਂ ਵੀਰੇ ਇਹਦੋਂ ਗੰਦੇ ਗੰਦੇ ਕੰਮ ਕਰਕੇ ਵੇਖ ਲਏ ਸੀ, ਠੀਕ ਹੈ। ਗੰਦੇ ਰਾਹਾਂ 'ਚੋਂ ਗੁਜ਼ਰ ਗਿਆ ਹਾਂ। ਭਾਵੇਂ ਕੀਤਾ ਇੱਕੋ ਹੀ ਆ ਕੰਮ, ਡੈਕੋਰੇਸ਼ਨ ਦਾ ਕੰਮ ਕੀਤਾ, ਪਰ ਉਹ ਐਡਾ ਗੰਦਾ ਸੀ ਨਾ, ਤੁਸੀਂ ਯਕੀਨ ਮੰਨੋ ਕਿ ਉੱਥੇ ਮਤਲਬ ਕਿ ਸਾਡਾ ਪਾਸਪੋਰਟ ਫਸੇ ਕਰਕੇ 3 ਸਾਲ ਲਾਏ। ਮੈਂ 2018 ਤੋਂ ਲੈ ਕੇ 2019, 20, 21, ਸੋ 21 'ਚ ਯਾਨੀ ਕਿ 10ਵੇਂ 11ਵੇਂ ਮਹੀਨੇ, ਯਾਨੀ ਕਿ 21 ਖਤਮ ਹੋਣ ਤੋਂ ਪਹਿਲਾਂ ਮੈਂ ਯਾਨੀ ਕਿ ਇੱਥੇ ਆ ਗਿਆ। ਇੱਕ ਦੋ ਮਹੀਨੇ ਹਲੇ ਪਏ ਸੀ 21 ਖਤਮ ਹੋਣ 'ਚ। ਸੋ ਮੈਂ ਫਿਰ ਇੱਥੇ ਆ ਗਿਆ। ਇੱਥੇ ਹੁਣ ਲਗਭਗ 4 ਸਾਲ ਹੋ ਚੱਲੇ। ਸੋ ਇੱਥੇ ਬਾਅਦ ਫਿਰ ਆਪਾਂ ਆਪਦਾ ਯਾਨੀ ਕਿ ਵੀਜ਼ਾ ਵੂਜ਼ਾ ਲਵਾਇਆ, ਠੀਕ ਹੈ, ਇੱਕ ਨੰਬਰ 'ਚ ਹੋਏ। ਤੇ ਹਾਂ ਸੱਚ ਗੱਲ ਇੱਕ ਹੋਰ, ਜਿੱਥੇ ਮੈਂ ਪਹਿਲਾਂ ਕੰਮ ਕੀਤਾ ਡੈਕੋਰੇਸ਼ਨ ਦਾ, ਉਹਨਾਂ ਵੀਰੇ ਆਪਣਾ ਵੀਜ਼ਾ ਲਵਾ ਕੇ ਦਿੱਤਾ ਸੀ 2019 ਦੇ ਵਿੱਚ, ਠੀਕ ਹੈ। ਉਹ ਕਹਿੰਦੇ ਯਾਨੀ ਕਿ ਤੁਸੀਂ ਟੂਰਿਸਟ ਵੀਜ਼ੇ, ਤੁਹਾਨੂੰ ਆਪਾਂ ਵਰਕ ਪਰਮਿਟ ਲੈ ਕੇ ਦੇ ਦਿੰਦੇ, ਪਰ ਉਦੋਂ ਸਾਨੂੰ ਨਹੀਂ ਪਤਾ ਕਿ ਵਰਕ ਪਰਮਿਟ ਖੁੱਲੇ ਨਹੀਂ ਆ, ਠੀਕ ਹੈ। ਸੋ ਆਪਾਂ ਉਹਨਾਂ ਦੀਆਂ ਗੱਲਾਂ 'ਚ ਆ ਗਏ। ਸੋ ਉਹਨਾਂ ਭਾਜੀ ਬੜਾ ਸਾਡਾ 10,000 ਰਿੰਗਟ ਇੱਧਰ ਦਾ ਖਰਾਬ ਕਰ ਛੱਡਿਆ ਕਿ 2 ਨੰਬਰ ਦਾ ਵੀਜ਼ਾ ਲੈ ਕੇ ਦੇਤਾ। 10,000 ਰਿੰਗਟ ਯਾਨੀ ਕਿ ਮਲੇਸ਼ੀਆ ਇੰਡੀਆ ਦਾ ਆਪਣਾ ਹੋ ਗਿਆ ਲਗਭਗ 2 ਲੱਖ ਰੁਪਈਆ। ਤਨਖਾਹ ਸਾਡੀ ਉਦੋਂ ਹੈਗੀ ਸੀ ਮਤਲਬ ਕਿ 1400 1500, ਠੀਕ ਹੈ। ਉਦੋਂ ਲੋਕਡਾਊਨ ਵੀ ਚੱਲਦਾ ਸੀ 20 ਦੇ ਵਿੱਚ। ਸੋ ਨਾ ਵੀਰੇ ਪੈਸੇ ਘਰੋਂ ਪੈਸੇ ਫੜ ਤੜ ਕੇ ਪਤਾ ਨਹੀਂ ਕਿੱਦਾਂ ਹੀ ਮੁਸ਼ਕਿਲ ਨਾਲ ਉਹਨਾਂ ਦੇ ਪੈਸੇ ਪੂਰੇ ਕੀਤੇ ਗਏ। ਸੋ ਪਹਿਲੇ ਤਾਂ ਸਹੀ ਗੱਲ ਸਰ, ਜਿੰਨਾ ਚਿਰ ਮੈਂ ਡੈਕੋਰੇਸ਼ਨ ਉੱਤੇ ਕੰਮ ਕੀਤਾ, 1 ਰੁਪਈਆ ਨਹੀਂ ਪਿਆ ਘਰੇ। ਤੇ ਭਾਵੇਂ ਕਹਿਣ ਨੂੰ ਕਹਿ ਦਈਏ 6-7 ਸਾਲ ਹੋ ਚੱਲੇ, ਪਰ ਭਾਜੀ ਮੈਂ ਪੈਸੇ ਹੁਣ ਜੇ ਅੱਗੇ ਪਾਉਣ ਲੱਗਾ 2-3 ਸਾਲਾਂ ਤੋਂ ਹੀ। ਪਹਿਲੇ 2-3 ਸਾਲਾਂ 'ਚ ਤੇ ਪੈਸੇ ਪਏ ਨਹੀਂ, ਕਿਉਂਕਿ ਉਹਨਾਂ ਯਾਨੀ ਕਿ ਇਹਦੇ ਤਨਖਾਹ ਉਨੀ ਕੁ ਦੇਣੀ, ਦੂਜਾ ਉਹਨਾਂ ਯਾਨੀ ਕਿ ਕਹਿੰਦੇ ਪਰਮਿਟ ਤੁਹਾਨੂੰ ਲਵਾ ਕੇ ਦੇ ਦਿੰਦੇ, ਉਹਦੇ ਮਸਾਂ ਪੈਸੇ ਪੂਰੇ ਹੋਣੇਗੇ। ਸੋ ਬੜੇ ਯਾਨੀ ਕਿ ਔਖੇ ਦਿਨ ਕੱਟੇ ਗਏ। ਤੇ ਇੱਥੇ ਆ ਕੇ ਚਲੋ ਹੁਣ ਆਪਣਾ ਫਿਰ ਪਰਮਿਟ ਲਵਾਇਆ, ਹੁਣ ਫਿਰ ਯਾਨੀ ਕਿ ਲਗਭਗ 8000 ਰਿੰਗਟ ਹੁਣ ਫਿਰ ਦਿੱਤਾ ਗਏ। ਚਲ ਇਸ ਵਾਰੀ ਇਹ ਚੰਗਾ ਯਾਨੀ ਕਿ ਪਰਮਿਟ ਆਪਣਾ ਹੈਗਾ ਓਰੀਜਨਲ ਆ। ਓਰੀਜਨਲ ਹੋਵੇ ਫਿਰ ਕੋਈ ਚੱਕਰ ਨਹੀਂ, ਪੈਸੇ ਆਪਾਂ ਦੇ ਸਕਦੇ ਹਾਂ, ਠੀਕ ਹੈ। ਸੋ ਜੇ ਡੁਪਲੀਕੇਟ ਹੋਵੇ ਫਿਰ ਮੁਸ਼ਕਲ ਹੁੰਦਾ ਭਰਾ। ਸੋ ਇਦਾਂ ਹੀ ਭਰਾ ਆਪਾਂ ਨੂੰ ਮਿਲਿਆ ਵੀਜ਼ਾ, ਕੋਈ ਬਾਹਲਾ ਔਖਾ ਨਹੀਂ, ਠੀਕ ਹੈ, ਮਲੇਸ਼ੀਆ ਦਾ ਵੀਜ਼ਾ ਮਿਲਦਾ। ਸੋ ਮੈਂ ਖੁਰਕ ਕਰਦਾ ਪਿਆ ਕਿਉਂਕਿ ਇੱਧਰ ਤੁਸੀਂ ਚਾਰ ਚੁਫੇਰੇ ਦੇਖ ਲਓ, ਜੰਗਲ ਹੀ ਜੰਗਲ ਆ ਕੇ, ਠੀਕ ਹੈ। ਮੈਂ ਇੱਥੇ ਆਇਆ, ਇੱਥੇ ਮਾੜੀ ਮੋਟੀ ਸ਼ਾਂਤੀ ਹੈਗੀ, ਆਪਾਂ ਮਾੜੀ ਮੋਟੀ ਵੀਡੀਓ ਬਣਾ ਸਕਦੇ ਹਾਂ। ਸੋ ਅੱਜ ਤੇ ਮੈਨੂੰ ਉਹਦਾ ਛੁੱਟੀ ਸੀ, ਰੂਮ ਮੇਰੇ 'ਚ ਗਰਮੀ ਬੜੀ, ਉੱਥੇ ਤੇ 5 ਮਿੰਟ ਆਪਾਂ ਰੁਕ ਨਹੀਂ ਸਕਦੇ। ਇੱਥੇ ਆਪਾਂ ਜੇ ਰੁਕ ਸਕਦੇ, ਬਹਿ ਸਕਦੇ, ਪਰ ਇੱਥੇ ਮੰਨ ਲਓ ਕਿ ਸੱਪ ਸਲੂਪੀ ਵੀ ਕੋਈ ਆ ਸਕਦਾ, ਮੱਛਰ ਮੁੱਛਰ ਬੜਾ। ਸੋ ਇਸੇ ਕਰਕੇ ਹੁਣ ਚਲੋ ਆਪਾਂ ਜਾਂਦੇ ਹੋਰ ਕਿਸੇ ਦਾ। ਤੇ ਬਾਕੀ ਹੋਰ ਯਾਨੀ ਕਿ ਇਹਦੇ ਮੈਨੂੰ ਲੱਗਦਾ ਇੱਕ ਦੋ ਪਾਰਟ ਬਣ ਸਕਦੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਜੇ ਮੰਨ ਲਓ 100 ਲਾਈਕ ਆ ਗਿਆ, ਸੋ ਆਪਾਂ ਇਹਦਾ ਇੱਕ ਹੋਰ ਪਾਰਟ ਬਣਾਵਾਂਗੇ। ਇੱਕ ਹੋਰ ਬੜੀ ਇੰਟਰਸਟਿੰਗ ਸਟੋਰੀ ਹੈ, ਕਿਉਂਕਿ ਮੈਂ ਜਿੱਦਾਂ ਤੁਹਾਨੂੰ ਕਿਹਾ ਸੀ ਕਿ ਆਪਾਂ ਆਪਣਾ ਯਾਨੀ ਕਿ ਪਾਸਪੋਰਟ ਫਸਿਆ, ਸੋ ਜਿਹੜਾ ਪਾਸਪੋਰਟ ਕਢਾਇਆ ਉਹਦੀ ਬੜੀ ਇੰਟਰਸਟਿੰਗ ਸਟੋਰੀ ਆ। ਸੋ ਵਰਕ ਪਰਮਿਟ ਤੇ ਮੈਂ ਆਪਦੀ ਗੱਲ ਨਹੀਂ ਕੀਤੀ ਪੂਰੀ, ਯਾਨੀ ਕਿ ਮੇਰੇ ਮਾਲਕਾਂ ਨੇ 2019 'ਚ ਮੇਰਾ ਕਿੱਦਾਂ ਲਵਾ ਕੇ ਦਿੱਤਾ ਸੀ। ਸੋ ਉਹਦੇ ਤੇ ਇੱਕ ਹੋਰ ਵੀਡੀਓ ਬਣ ਸਕਦੀ ਉਹਦੇ ਕਰਕੇ। ਸੋ ਜੇ ਉਹ ਵੀਡੀਓ ਦੇਖਣਾ ਚਾਹੁੰਦੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ ਵੱਧ ਤੋਂ ਵੱਧ। ਜੇ 100 ਲਾਈਕ ਹੋ ਗਿਆ, ਆਪਾਂ ਜ਼ਰੂਰ ਛੇਤੀ ਛੇਤੀ ਪਾਰਟ 2 ਲੈ ਕੇ ਆਵਾਂਗੇ ਇਸ ਵੀਡੀਓ ਦਾ, ਠੀਕ ਹੈ।
ਤੇ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਤੇ ਹੋ ਸਕਦਾ ਹੈ ਤੇ ਵੀਰੇ ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਓ। ਜੇ ਮਲੇਸ਼ੀਆ ਆਉਣਾ ਚਾਹੁੰਦੇ ਹੋ, ਕੋਈ ਵੀ ਜਾਣਕਾਰੀ ਚਾਹੀਦੀ ਹੋਈ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ, ਨਹੀਂ ਤੇ ਆਪਣੇ ਕਮੈਂਟਾਂ ਵਿੱਚ ਤੁਸੀਂ ਪੁੱਛ ਸਕਦੇ, ਠੀਕ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।